ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦਾ ਜਨਮ ਦਿਹਾੜਾ ਦੇਸ਼ਾਂ ਵਿਦੇਸ਼ਾਂ ਵਿੱਚ ਪੂਰੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਅੱਜ ਅੰਮ੍ਰਿਤਸਰ ਦੇ ਪਿੰਡ ਮਾਨਾਵਾਲਾ ਕਲਾਂ ਵਿਖੇ ਗੁਰਦੁਆਰਾ ਸਾਹਿਬ ਬਾਬਾ ਜੀਵਨ ਸਿੰਘ ਜੀ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਪੂਰੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ ਹੈ, ਜਿੱਥੇ ਪਰਸੋਂ ਤੋਂ ਆਰੰਭ ਹੋਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਹਨ ਅਤੇ ਇਲਾਹੀ ਬਾਣੀ ਦਾ ਜਾਪ ਕਰਦਿਆਂ ਕੀਰਤਨ ਦਰਬਾਰ ਸਜਾਇਆ ਗਿਆ ਹੈ, ਜਿਸ ਦੇ ਉਪਰੰਤ ਕੜਾਹ ਪ੍ਰਸ਼ਾਦ ਦੀ ਦੇਗ ਸੰਗਤ ਵਿੱਚ ਵਰਤਾਈ ਗਈ ਅਤੇ ਗੁਰੂ ਕੇ ਅਟੁੱਟ ਲੰਗਰ ਸੰਗਤ ਵਿੱਚ ਵਰਤਾਏ ਗਏ। ਇਸ ਮੌਕੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਸਤਨਾਮ ਸਿੰਘ ਅਤੇ ਮੈਂਬਰ ਬਲਦੇਵ ਸਿੰਘ ਵੱਲੋਂ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਵੱਲੋਂ ਭੇਟ ਕੀਤੀ ਗਈ ਸਿੱਖ ਕੌਮ ਪ੍ਰਤੀ ਕੁਰਬਾਨੀ ਨੂੰ ਯਾਦ ਕਰਦਿਆਂ ਜੀਵਨੀ ਉੱਪਰ ਝਾਤ ਪਾਈ ਗਈ। ਉਹਨਾਂ ਕਿਹਾ ਕਿ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਜਿੱਥੇ 13 ਦਸੰਬਰ 1661 ਈਸਵੀ ਪਟਨਾ ਸਾਹਿਬ ਬਿਹਾਰ ਵਿਖੇ ਹੋਇਆ ਸੀ ਅਤੇ 23 ਦਸੰਬਰ 1704 ਈਸਵੀ ਨੂੰ ਚਮਕੌਰ ਸਾਹਿਬ ਦੀ ਧਰਤੀ ਵਿਖੇ ਸ਼ਹੀਦੀ ਪਾਈ ਗਈ ਸੀ। ਉਹਨਾਂ ਕਿਹਾ ਕਿ ਬਾਬਾ ਜੀਵਨ ਸਿੰਘ ਜੀ ਵੱਲੋਂ ਜੋ ਕੌਮ ਪ੍ਰਤੀ ਕੁਰਬਾਨੀ ਦਿੱਤੀ ਗਈ ਹੈ, ਉਸ ਮਹਾਨ ਯੋਧੇ ਨੂੰ ਕੌਮ ਕਦੇ ਵੀ ਭੁਲਾ ਨਹੀਂ ਸਕਦੀ। ਉਹ ਅੱਜ ਵੀ ਰੰਗਰੇਟੇ ਗੁਰੂ ਕੇ ਬੇਟੇ ਨਾਮ ਨਾਲ ਪੂਰੀ ਕੌਮ ਦੇ ਦਿਲਾਂ ਦੀ ਧੜਕਣ ਬਣ ਕੇ ਵਸੇ ਹੋਏ ਹਨ। ਸਮਾਪਤੀ ਮੌਕੇ ਗੁਰਦੁਆਰਾ ਸਾਹਿਬ ਦੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਪ੍ਰਮੁੱਖ ਸ਼ਖਸੀਅਤਾਂ ਤੇ ਸੇਵਾਦਾਰਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮੁੱਖ ਸੇਵਾਦਾਰ ਸੁਖਦੇਵ ਸਿੰਘ, ਖਜ਼ਾਨਚੀ ਅਵਤਾਰ ਸਿੰਘ, ਸੇਵਾਦਾਰ ਗੁਰਪ੍ਰੀਤ ਸਿੰਘ, ਸੇਵਾਦਾਰ ਅਮਨਪ੍ਰੀਤ ਸਿੰਘ ਮਾਸਟਰ, ਮੈਂਬਰ ਬਲਦੇਵ ਸਿੰਘ, ਚਰਨਜੀਤ ਸਿੰਘ, ਮੰਗਲ ਸਿੰਘ, ਹਰਜਿੰਦਰ ਸਿੰਘ, ਅਭਿਜੀਤ ਸਿੰਘ ਅਤੇ ਹੋਰ ਸੇਵਾਦਾਰਾਂ ਵੱਲੋਂ ਨਿਮਰਤਾ ਸਹਿਤ ਤਨ ਅਤੇ ਮਨ ਨਾਲ ਸੇਵਾ ਨਿਭਾਈ ਗਈ।
ਤੇਰਾ ਸ਼ੁਕਰ ਸੁਣੀ ਅਰਦਾਸ, ਏ ਦਿਨ ਆਇਆ ਖੁਸ਼ੀਆਂ ਦਾ।
ਤੇਰਾ ਸ਼ੁਕਰ ਸੁਣੀ ਅਰਦਾਸ, ਏ ਦਿਨ ਆਇਆ ਖੁਸ਼ੀਆਂ ਦਾ।
ਸ਼੍ਰੀ ਅਖੰਡ ਪਾਠ ਪ੍ਰਕਾਸ਼ ਅੱਜ ਕਰਵਾਇਆ ਖੁਸ਼ੀਆਂ ਦਾ।
ਸ਼੍ਰੀ ਅਖੰਡ ਪਾਠ ਪ੍ਰਕਾਸ਼ ਅੱਜ ਕਰਵਾਇਆ ਖੁਸ਼ੀਆਂ ਦਾ।
ਤੇਰਾ ਸ਼ੁਕਰ ਸੁਣੀ ਅਰਦਾਸ, ਏ ਦਿਨ ਆਇਆ ਖੁਸ਼ੀਆਂ ਦਾ।
ਤੇਰਾ ਸੁਣੀ ਅਰਦਾਸ, ਇਹ ਦਿਨ ਆਇਆ ਖੁਸ਼ੀਆਂ ਦਾ।
ਸ਼੍ਰੀ ਅਖੰਡ ਪਾਠ ਪ੍ਰਕਾਸ਼ ਅੱਜ ਕਰਵਾਇਆ ਖੁਸ਼ੀਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਖਾਲਸਾ ਜੀ, ਅੱਜ ਕਿਹੜੇ ਸਬੰਧ ਦੇ ਵਿੱਚ ਅਵਤਾਰ ਦਿਹਾੜਾ ਮਨਾਇਆ ਗਿਆ ਅਤੇ ਕਿਸ ਸਥਾਨ ਤੇ ਮਨਾਇਆ ਗਿਆ, ਇਸ ਸੰਬੰਧੀ ਸਾਨੂੰ ਜਾਣਕਾਰੀ ਦਿਓ ਜੀ।
ਕੀ ਫਤਿਹ ਜੀ। ਗੁਰੂ ਪਿਆਰਿਓ, ਅੱਜ ਪਿੰਡ ਮਾਨਾਵਾਲਾ ਵਿਖੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਪਰਸੋਂ ਰੋਜ਼ ਤੋਂ ਇਲਾਹੀ ਬਾਣੀ ਦੇ ਜਾਪ ਆਰੰਭ ਕੀਤੇ ਸਨ। ਅੱਜ ਸੰਪੂਰਨ ਭੋਗ ਪਾਏ ਗਏ ਨੇ। ਉਸ ਤੋਂ ਉਪਰੰਤ ਸ਼ਬਦ ਕੀਰਤਨ ਅਤੇ ਬਾਬਾ ਜੀ ਦੀ ਜੀਵਨੀ ਪ੍ਰਤੀ ਸੰਗਤਾਂ ਨੂੰ ਚਾਨਣਾ ਪਾਇਆ ਗਿਆ ਵਾ। ਗੁਰੂ ਕਾ ਲੰਗਰ ਅਤੁੱਟ ਚੱਲ ਰਿਹਾ ਜੀ। ਸਾਰੀਆਂ ਸੰਗਤਾਂ ਵਿੱਚ ਬੜਾ ਉਤਸ਼ਾਹ ਹੈ। ਬੜੇ ਉਤਸ਼ਾਹ ਦੇ ਨਾਲ ਬਾਬਾ ਜੀ ਦਾ ਜਨਮ ਦਿਹਾੜਾ ਅੱਜ ਮਨਾ ਰਹੇ ਆ, ਕਿਉਂਕਿ ਰੰਗਰੇਟਾ ਕੌਮ ਦੇ ਵਿੱਚ, ਕਿਉਂਕਿ ਬਾਬਾ ਜੀਵਨ ਸਿੰਘ ਜੀ ਨੇ ਇਸ ਕੌਮ ਨੂੰ ਬਹੁਤ ਉੱਚਾ ਕੀਤਾ ਵਾ ਜੀ। ਤੇ ਇਹ ਸਾਰੀ ਕੌਮ ਆਪਣੀ ਜਿਹੜੀ ਆ, ਬੜੇ ਉਤਸ਼ਾਹ ਦੇ ਨਾਲ ਅੱਜ ਬਾਬਾ ਜੀ ਦਾ, ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੀਆਂ ਨੇ।
ਖਾਲਸਾ ਜੀ, ਬਾਬਾ ਜੀਵਨ ਸਿੰਘ ਜੀ ਦੀਆਂ ਸਾਡੀ ਸਿੱਖ ਕੌਮ ਪ੍ਰਤੀ ਕੀ ਕੀ ਪ੍ਰਾਪਤੀਆਂ ਰਹੀਆਂ ਹਨ, ਕੀ ਦੇਣ ਹੈ?
ਗੁਰੂ ਪਿਆਰਿਓ, ਜਿਸ ਤਰ੍ਹਾਂ ਕਿ ਗੁਰਬਾਣੀ ਦਾ ਫਰਮਾਨ ਹੈ ਵੀ ਸਤ ਸੇਵਾ ਕੀਤੀ ਸਫਲ ਹੈ, ਜਾਂ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਭੰਨੇ। ਗੁਰੂ ਪਿਆਰਿਓ, ਕਿਉਂਕਿ ਬਾਬਾ ਜੀਵਨ ਸਿੰਘ ਜੀ ਨੇ ਆਪਣਾ ਜਨਮ ਤੋਂ ਲੈ ਕੇ ਸ਼ਹੀਦੀ ਤੱਕ ਗੁਰੂ ਘਰ ਦੀ ਸੇਵਾ ਕੀਤੀ। ਉਹਨਾਂ ਨੂੰ ਬਚਪਨ ਤੋਂ ਹੀ ਗੁਰੂ ਘਰ ਦੇ ਨਾਲ ਜੁੜੇ ਸਨ। ਉਹਨਾਂ ਨੂੰ ਗੁਰੂ ਘਰ ਦੀ ਪੂਰੀ ਪਾਣ ਚੜ੍ਹੀ ਹੋਈ ਸੀ ਤੇ ਉਹਨਾਂ ਨੇ ਬਹੁਤ ਵੱਡੀ ਸੇਵਾ ਨਿਭਾਈ। ਉਹ ਸੇਵਾ ਨਿਭਾਈ ਜਿਹੜਾ ਕੋਈ ਵੀ ਨਹੀਂ ਕਰ ਸਕਦਾ ਹੈਗਾ। ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਦਿੱਲੀ ਵਿਖੇ ਉਹਨਾਂ ਨੇ ਆਪਣਾ ਸ਼ੀਸ਼ ਭੇਟ ਕੀਤਾ, ਸ਼ੀਸ਼ ਦਿੱਤਾ, ਤੇ ਉਸ ਵੇਲੇ ਔਰੰਗਜ਼ੇਬ ਨੇ ਇੰਨੀ ਕੁ ਸਖਤਾਈ ਕਰਤੀ ਸੀ ਤੇ ਦਿੱਲੀ ਦੀ ਜਿਹੜੀ ਪਬਲਿਕ ਹੈ ਉਹਨਾਂ ਦੇ ਦਿਲਾਂ ਵਿੱਚ ਇੰਨੀ ਦਹਿਸ਼ਤ ਪਾਤੀ ਸੀ ਕਿ ਕੋਈ ਵੀ ਜਿਹੜਾ ਵਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਜਿਹੜਾ ਵਾ ਇਹ ਉੱਥੋਂ ਕੋਈ ਚੁੱਕ ਨਾ ਸਕੇ। ਤੇ ਨਾਲੇ ਐਲਾਨ ਕੀਤਾ ਸੀ ਵੀ ਜਿਹੜਾ ਸੀਸ ਇੱਥੋਂ ਚੱਕਦਾ ਵਾ, ਉਹਦਾ ਸਮੇਤ ਪਰਿਵਾਰ ਜਿਹੜਾ ਵਾ ਉਹਨੂੰ ਕੋਹਲੂ ਵਿੱਚ ਪੀੜ ਦਿਓ, ਸ਼ਹੀਦ ਉਹਨਾਂ ਨੂੰ ਖਤਮ ਕਰ ਦਿਓ। ਪਰ ਇੱਕ ਬਾਬਾ ਜੀਵਨ ਸਿੰਘ ਇਹੋ ਜਿਹੇ ਯੋਧੇ ਹੋਏ ਨੇ ਜਿਨ੍ਹਾਂ ਦੇ ਪਿਤਾ ਜੀ ਸਦਾਨੰਦ ਜੀ ਨੇ ਤੇ ਉਹਨਾਂ ਨੇ ਰਲ ਕੇ ਇਹ ਜਿਹੜਾ ਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਉੱਥੋਂ ਦਿੱਲੀ ਤੋਂ ਬੜੇ ਹੀ ਜੋਖਮ ਭਰੇ ਜਿਹੜੇ ਆ ਕੰਮ, ਜਿਹੜਾ ਜੋਖਮ ਭਰਿਆ ਕੰਮ ਸੀ, ਸੇਵਾ ਸੀ, ਤੇ ਗੁਰੂ ਪਿਆਰਿਓ, ਦਿੱਲੀ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਇਹ ਸੀਸ ਲੈ ਕੇ ਆਏ। ਇਹ ਉਹਨਾਂ ਨੇ ਬੜੀ ਤਗੜੀ ਸੇਵਾ ਨਿਭਾਈ ਹੈ ਜੀ।
ਹਾਂਜੀ ਖਾਲਸਾ ਜੀ, ਅੱਜ ਦੀ ਇਹ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੇ ਅੱਜ ਦੇ ਦਿਹਾੜੇ ਮੌਕੇ?
ਅੱਜ ਦੇ ਦਿਹਾੜੇ ਵਿੱਚ ਨੂੰ ਮਨਾਉਂਦਿਆਂ ਹੋਇਆਂ ਨੌਜਵਾਨ ਜਿਹੜੀ ਪੀੜ੍ਹੀ ਹੈ, ਉਹਨਾਂ ਨੂੰ ਸੇਧ ਇਹ ਹੈ ਕਿ ਜਿੱਦਾਂ ਕਿ ਬਾਬਾ ਜੀਵਨ ਸਿੰਘ ਜੀ ਨੇ ਆਪਣੀ ਕੌਮ ਵਾਸਤੇ ਸੇਵਾ ਕਰਕੇ ਤੇ ਗੁਰੂ ਕੋਲੋਂ ਵਰਦਾਨ ਪ੍ਰਾਪਤ ਕੀਤਾ ਸੀ, ਰੰਗਰੇਟੇ ਗੁਰੂ ਕੇ ਬੇਟੇ, ਵੀ ਸੇਵਾ ਉਹਨਾਂ ਨੇ ਕੀਤੀ, ਗੁਰੂ ਘਰ ਨਾਲ ਜੁੜੇ ਤੇ ਉਹਨਾਂ ਦਾ ਰਹਿੰਦਾ ਦੁਨੀਆ ਤੱਕ ਨਾਂ ਰੋਸ਼ਨ ਰਹਿਣਾ ਵਾ। ਤੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਵੀ ਇਹ ਅਸੀਂ ਬੇਨਤੀ ਕਰਾਂਗੇ ਕਿ ਨਸ਼ਿਆਂ ਨੂੰ ਛੱਡ ਕੇ ਗੁਰੂ ਘਰ ਨਾਲ ਜੁੜੋ ਤੇ ਸੇਵਾ ਕਰੋ ਤੇ ਗੁਰੂ ਘਰ ਨਾਲ ਜੁੜ ਕੇ ਆਪਣੀ ਕੌਮ ਨੂੰ ਹੋਰ ਉੱਚਿਆਂ ਕਰੋ।
ਧੰਨਵਾਦ। ਹਾਂਜੀ ਮੈਂਬਰ ਸਾਹਿਬ, ਅੱਜ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਹੈ, ਇਸ ਮੌਕੇ ਸੰਗਤ ਨੂੰ ਕੀ ਉਪਦੇਸ਼ ਦੇਣਾ ਚਾਹੁੰਦੇ ਜੀ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਉਣ ਤੇ ਜੀ ਆਇਆਂ ਆਖਦੇ ਹਾਂ।
ਧੰਨਵਾਦ।
ਇਹੋ ਜਿਹੇ ਸੰਦੇਸ਼ੇ ਸਾਡੇ ਪੱਤਰਕਾਰ ਵੀਰ ਭਰਾ ਹੀ ਪਹੁੰਚਾਉਂਦੇ ਆ ਲੋਕਾਂ ਤੱਕ। ਅਸੀਂ ਇਹ ਸੰਦੇਸ਼ਾ ਪਹੁੰਚਾਉਂਦੇ ਆ, ਜਿਸ ਤਰ੍ਹਾਂ ਪਿੰਡ ਮਾਨਾਵਾਲੇ ਦੇ ਵਿੱਚ ਬਾਬਾ ਜੀਵਨ ਸਿੰਘ ਦਾ ਅੱਜ ਜਨਮ ਦਿਹਾੜਾ ਮਨਾ ਰਹੇ ਆ। ਇਹਨਾਂ ਦਾ ਜਨਮ ਦਿਹਾੜਾ 5 ਸਤੰਬਰ 1661, ਮਾਤਾ ਦਇਆ ਕੌਰ ਔਰ ਪਿਤਾ ਸਦਾਨੰਦ ਜੀ ਤੇ ਇਹਨਾਂ ਦੇ ਗ੍ਰਹਿ ਵਿਖੇ ਹੋਇਆ ਜੀ। ਤੇ ਇਹਨਾਂ ਬਾਰੇ ਜੋ ਵੀ ਆਪਣਾ ਰੰਗਰੇਟੇ ਸਿੱਖ ਆ, ਅਸੀਂ ਇਹ ਆਪਣਾ ਦੱਸਦੇ ਇਹਨਾਂ ਨੂੰ ਕਿ ਆਪਣਾ ਅੰਮ੍ਰਿਤਧਾਰੀ ਬਣੋ ਤੇ ਗੁਰੂ ਵਾਲੇ ਬਣੋ ਤੇ ਗੁਰਦੁਆਰੇ ਨਾਲ ਜੁੜੋ ਜੀ।
ਹਾਂਜੀ, ਅੱਜ ਸੰਗਤ ਦੇ ਵਿੱਚ ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲਿਆ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਅਸੀਂ ਤੇ ਇਹੋ ਹੀ ਪ੍ਰੇਰਨਾ ਦਿੰਦੇ ਹਾਂ ਤੇ ਗੁਰੂ ਵਾਲੇ ਬਣੋ ਤੇ ਅੰਮ੍ਰਿਤਧਾਰੀ ਬਣੋ ਜੀ ਤੇ ਸਿੰਘ ਸਜੋ ਜੀ।
ਤੇ ਖਾਲਸਾ ਜੀ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇ ਰਹੇ ਹੋ?
ਅੱਗੇ ਵੀ ਆਪਾਂ ਤੁਹਾਨੂੰ ਸੰਦੇਸ਼ ਇਹੀ ਦਿੰਦੇ ਹਾਂ, ਨਸ਼ਿਆਂ ਤੋਂ ਰਹਿਤ ਤੇ ਅੰਮ੍ਰਿਤਧਾਰੀ ਬਣੀਏ ਆਪਾਂ, ਸਿੰਘ ਸਜੀਏ ਤੇ ਦਸਤਾਰਾਂ ਸਿਰ ਤੇ ਸਜਾਈਏ ਤੇ ਰੰਗਰੇਟਾ ਕੌਮ ਦਾ ਨਾਂ ਉੱਚਾ ਹੋਵੇ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤ ਜੀ ਸਭ ਨੂੰ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਲਈ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਿਆਂ ਹੋਇਆਂ, ਸੰਗਤਾਂ ਨੂੰ ਉਤਸ਼ਾਹ ਦੇ ਨਾਲ ਲੰਗਰ ਪ੍ਰਸ਼ਾਦੇ ਚੱਲਦੇ ਹੋਏ ਅਤੇ ਹੋਰ ਸੇਵਾਵਾਂ ਗੁਰੂ ਘਰ ਚੱਲਦੀਆਂ ਹੋਈਆਂ, ਇਹਨਾਂ ਨੂੰ ਹੋਰ ਵੱਧ ਚੜ੍ਹ ਕੇ ਗੁਰੂ ਸੰਗਤਾਂ ਨੂੰ ਬੇਨਤੀ ਕਰਦਾ ਵਾਂ ਕਿ ਗਾਂਹ ਵੀ ਵਾਹਿਗੁਰੂ ਜੀ ਗਾਂਹ ਵੱਧ ਚੜ੍ਹ ਕੇ ਹੋਰ ਸੇਵਾ ਕਰੋ। ਧੰਨ ਧੰਨ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਤੇ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੋਂ ਪਹਿਲਾਂ ਤੇ ਅੱਜ ਬਾਬਾ ਜੀਵਨ ਸਿੰਘ ਜੀ ਦਾ ਜੋ ਪ੍ਰਕਾਸ਼ ਦਿਹਾੜਾ, ਜਨਮ ਦਿਹਾੜਾ ਆਪਾਂ ਮਨਾਇਆ, ਉਹ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ। ਤੇ ਸੰਗਤ ਨੂੰ ਇਹ ਉਪਦੇਸ਼ ਕੀ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਨਸ਼ਿਆਂ ਤੋਂ ਦੂਰ ਰਹੀਏ ਤੇ ਸਿੰਘ ਸਜੀਏ, ਦਸਤਾਰਾਂ ਸਿਰਾਂ ਤੇ ਹੋਣ ਤੇ ਗੁਰੂ ਘਰ ਦੇ ਨਾਲ ਜੁੜੀਏ, ਕਿਉਂਕਿ ਗੁਰੂ ਘਰ ਦੇ ਨਾਲ ਹੀ ਤੁਹਾਡੀ ਜਿਹੜੀ ਆ ਵਡਿਆਈ ਆ, ਤੁਹਾਡੀ ਜਿਹੜੀ ਆ ਚੜ੍ਹਦੀ ਕਲਾ ਆ। ਸੋ ਜਿਹੜੀ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਗ੍ਰਸ ਰਹੀ ਆ, ਉਹਨੂੰ ਬੇਨਤੀ ਆ ਕਿ ਉਹ ਵਾਪਸੀ ਜਿਹੜੀ ਕਰਨ, ਤੇ ਉਹ ਵਾਪਸੀ ਜਿਹੜੀ ਆ ਉਹ ਤਾਂ ਹੀ ਪੋਸੀਬਲ ਆ ਵੀ ਉਹ ਜੇ ਗੁਰੂ ਘਰ ਦੇ ਨਾਲ ਜੁੜਦੇ ਆ, ਤੇ ਗੁਰੂ ਘਰ ਦੇ ਨਾਲ ਜੁੜ ਕੇ ਹੀ ਉਹਨਾਂ ਦਾ ਜਿਹੜਾ ਵਾ ਉਹ ਪਾਰ ਉਤਾਰਾ ਹੋਣਾ ਆ। ਸੋ ਜਿਹੜੇ ਵੀਰ ਇੱਧਰ ਉੱਧਰ ਨਸ਼ਿਆਂ ਦੇ ਵਿੱਚ ਭਟਕੇ ਆ ਜਾਂ ਹੋਰ ਜਿਹੜੀਆਂ ਕੁਰੀਤੀਆਂ ਦੇ ਵਿੱਚ ਫਸੇ ਆ, ਉਹਨਾਂ ਨੂੰ ਬੇਨਤੀ ਆ ਕਿ ਉਹ ਗੁਰੂ ਘਰ ਵਾਪਸੀ ਕਰਨ ਤੇ ਆਪਣਾ ਜੋ ਅੱਜ ਦਾ ਜਿਹੜਾ ਦਿਹਾੜਾ ਮਨਾਇਆ ਆ, ਉਹ ਤਾਂ ਹੀ ਸਫਲਾ ਆ ਕਿ ਜੇ ਆਪਣੀ ਸੰਗਤ ਜਿਹੜੀ ਆ ਉਹ ਇਹ ਤੋਂ ਸੇਧ ਲੈ ਕੇ ਤੇ ਆਪਣਾ ਜਿਹੜਾ ਵਾ ਅਗਲਾ ਜਿਹੜਾ ਜੀਵਨ ਆ ਉਹਨੂੰ ਸਫਲਾ ਬਣਾਉਣਾ।
ਖਾਲਸਾ ਜੀ, ਜਿਹੜਾ ਬਾਬਾ ਜੀ ਦਾ ਦਿਹਾੜਾ ਵਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਵਾ। ਤੁਹਾਨੂੰ ਵੀ ਪੂਰੇ ਦੇਸ਼ ਦੀਆਂ ਜਿੰਨੀਆਂ ਸੰਗਤਾਂ ਵਾ, ਸਾਡੇ ਦੇਸ਼ ਦੀਆਂ ਵੀ ਸੰਗਤਾਂ ਜਿਹੜੀਆਂ ਵਾ ਦੇਖ ਰਹੀਆਂ ਵਾ, ਇਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਸਾਰੀਆਂ ਹੀ ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸੰਗਤਾਂ ਤੇ ਪੂਰੇ ਇੰਡੀਆ ਦੇ ਵਿੱਚ ਵਸਦੀਆਂ ਸੰਗਤਾਂ ਨੂੰ ਇਹੋ ਹੀ ਸੰਦੇਸ਼ ਆ ਕਿ ਜੋ ਆਪਾਂ ਵੱਧ ਚੜ੍ਹ ਕੇ ਇਹ ਦਿਹਾੜੇ ਮਨਾਉਂਦੇ ਹਾਂ, ਸੋ ਉਹਨਾਂ ਦਿਹਾੜਿਆਂ ਦੇ ਵਿੱਚ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜੋ ਦਿਹਾੜਾ ਹੈ, ਇਹ ਵੀ ਬੜੀ ਖਾਸ ਮਹੱਤਤਾ ਰੱਖਦਾ ਹੈ, ਕਿਉਂਕਿ ਇੰਨੀ ਵੱਡੀ ਕੁਰਬਾਨੀ ਜੋ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚੋਂ ਲੈ ਕੇ ਤੇ ਇੱਥੇ ਅਨੰਦਪੁਰ ਸਾਹਿਬ ਉਹਨਾਂ ਨੇ ਜਿਹੜਾ ਵਾ ਉਹ ਸੀਸ ਲੈ ਕੇ ਪਹੁੰਚੇ। ਸੋ ਉਹਨਾਂ ਦੀ ਯਾਦ ਨੂੰ ਹੀ ਜਿਹੜਾ ਵਾ ਆਪਾਂ ਇਹ ਵੱਡੇ ਪੱਧਰ ਤੇ ਦੇਸ਼ ਵਿਦੇਸ਼ ਦੇ ਵਿੱਚ ਮਨਾਉਂਦਿਆਂ ਹੋਇਆਂ ਜਿਹੜਾ ਆ ਆਪਾਂ ਅੱਜ ਇੱਥੇ ਵਡਭਾਗੀ ਆ ਕਿ ਸੰਗਤ ਰੂਪੀ ਆਪਾਂ ਇਕੱਠ ਦੇ ਵਿੱਚ ਗੁਰਦੁਆਰਾ ਸਾਹਿਬ ਇਕੱਠੇ ਹੋਏ ਆ ਤੇ ਅੱਜ ਅਖੰਡ ਪਾਠ ਸਾਹਿਬ ਜਿਹੜਾ ਵਾ ਉਹਦੀ ਭੋਗ ਪਾਇਆ ਗਿਆ ਵਾ। ਸੋ ਸੰਗਤਾਂ ਜਿਹੜੀ ਸੇਵਾ ਕਰ ਰਹੀਆਂ ਵਾ। ਸੋ ਇਸੇ ਤਰ੍ਹਾਂ ਹੀ ਹਰ ਸਾਲ ਜਿਹੜਾ ਇਹ ਮਨਾਇਆ ਜਾਂਦਾ ਦਿਹਾੜਾ, ਤੇ ਅੱਗੇ ਤੋਂ ਅਸੀਂ ਸੋਚ ਰਹੇ ਹਾਂ ਵੀ ਕਮੇਟੀ ਵੱਲੋਂ ਜਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਦਿਹਾੜਾ ਹੋਰ ਵੀ ਵੱਡੇ ਪੱਧਰ ਤੇ ਜਿਹੜਾ ਵਾ ਨਗਰ ਮਾਨਾਵਾਲਾ ਦੇ ਕਲਾਂ ਦੇ ਵਿੱਚ ਮਨਾਇਆ ਜਾਵੇ, ਜਿਹਦੇ ਵਿੱਚ ਕੋਈ ਅਸੀਂ ਦਸਤਾਰ ਮੁਕਾਬਲਾ ਸ਼ਾਮਲ ਕਰਾਂਗੇ ਜਾਂ ਕੋਈ ਛੋਟੇ ਬੱਚਿਆਂ ਦਾ ਕੋਈ ਕਬੱਡੀ ਮੈਚ ਜਾਂ ਕੋਈ ਇੱਦਾਂ ਦੇ ਉਪਰਾਲੇ ਸੰਗਤ ਦੇ ਸਹਿਯੋਗ ਦੇ ਨਾਲ ਜਿਹੜੇ ਆ ਉਹ ਵੀ ਕਰਾਏ ਜਾਣਗੇ।
ਬੋਲੋ।
ਅਖੀਰ ਦੇ ਵਿੱਚ ਸਾਰੇ ਹੀ ਦੇਸ਼ ਵਿਦੇਸ਼ ਦੇ ਵਿੱਚ ਜਿਹੜੀ ਸੰਗਤ ਨਾਨਕ ਨਾਮ ਲੇਵਾ ਸੰਗਤ ਆ, ਉਹਨਾਂ ਨੂੰ ਇਹੋ ਹੀ ਬੇਨਤੀ ਆ ਕਿ ਆਪਾਂ ਇਹ ਦਿਹਾੜੇ ਜਿਹੜੇ ਆ ਵੱਧ ਚੜ੍ਹ ਕੇ ਮਨਾਈਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।